ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਮੇਰਾ ਗੁਣ ਔਗਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਤੋਪੈ ਸੁਆਮੀ। ਮਾਨਸ ਕੀ ਗਤ ਏਹੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਬਖਸ਼ ਹੋਈ ਹੈ। ਸਤਿਗੁਰਾਂ ਨੇ ਅੰਮ੍ਰਿਤ ਵੇਲਾ ਬਖਸ਼ਿਸ਼ ਕੀਤਾ ਹੈ। ਆਓ ਆਪਾਂ ਅੰਮ੍ਰਿਤ ਵੇਲੇ ਦੀ ਹਾਜ਼ਰੀ ਸਤਿਗੁਰਾਂ ਦੇ ਚਰਨਾਂ ਵਿੱਚ ਭਰ ਰਹੇ ਹਾਂ। ਸਤਿਗੁਰੂ ਦੀ ਕਿਰਪਾ ਦੁਆਰਾ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਕਹਿੰਦੇ ਅੰਮ੍ਰਿਤ ਵੇਲਾ ਹੋਵੇ ਤੇ ਸੱਚ ਦੀ ਵਡਿਆਈ ਹੋਵੇ, ਵਿਚਾਰ ਹੋਵੇ। ਸੱਚ ਕੌਣ ਹੈ? ਮਾਲਕ ਵਾਹਿਗੁਰੂ ਨਿਰੰਕਾਰ ਪਰਮੇਸ਼ਰ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ। ਮੇਘੇ ਨੂੰ ਫਰਮਾਨ ਹੋਆ, ਵਰਸੋ ਕਿਰਪਾ ਧਾਰ।
ਅੰਮ੍ਰਿਤ ਵੇਲੇ ਦੀ ਪੁਕਾਰ ਜਿਹੜੀ ਹੈ ਉਹ ਮਾਲਕ ਸੁਣਦਾ ਹੈ। ਅੰਮ੍ਰਿਤ ਵੇਲੇ ਦੀ ਬਹੁਤ ਵੱਡੀ ਮਾਨਤਾ ਹੈ, ਕਿਉਂਕਿ ਅੰਮ੍ਰਿਤ ਵੇਲੇ ਉੱਠਣਾ ਬਹੁਤ ਔਖਾ ਹੈ ਸਵੇਰੇ, ਤੇ ਜਿਹੜਾ ਉੱਠਦਾ ਹੈ ਅੰਮ੍ਰਿਤ ਵੇਲੇ ਜਾਗਦਾ ਹੈ, ਸਿਮਰਨ ਕਰਦਾ ਹੈ, ਜਾਪ ਕਰਦਾ ਹੈ, ਇਸ਼ਨਾਨ ਕਰਦਾ ਹੈ, ਗੁਰੂ ਚਰਨਾਂ ਵਿੱਚ ਹਾਜ਼ਰੀਆਂ ਭਰਦਾ ਹੈ, ਉਹ ਬਹੁਤ ਵੱਡਿਆਂ ਭਾਗਾਂ ਵਾਲਾ ਹੈ। ਗੁਰੂ ਘਰ ਦੀ ਸੰਗਤ ਮਿਲਦੀ ਹੈ, ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਉਣੀ ਬਹੁਤ ਵੱਡੇ ਭਾਗ ਹੋਣ ਤਾਂ ਫਿਰ ਲੱਗਦੀ ਹੈ। ਬਿਨ ਭਾਗਾਂ ਸਤ ਸੰਗ ਨਾ ਲਾਭੈ, ਬਿਨ ਸੰਗਤ ਮੈਲ ਭਰੀਜੇ ਜੀਉ। ਬਿਨਾਂ ਭਾਗਾਂ ਤੋਂ ਸਤ ਸੰਗਤ ਨਹੀਂ ਮਿਲਦੀ ਤੇ ਸੰਗਤ ਬਗੈਰ ਮੈਲ ਭਰੀ ਜਾਂਦੀ ਹੈ। ਸੱਚੀ ਸੰਗਤ ਬਗੈਰ ਸਤ ਸੰਗਤ ਕੈਸੀ ਜਾਣੀਏ, ਜਿੱਥੇ ਇੱਕੋ ਨਾਮ ਵਖਾਣੀਏ, ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਇੱਕੋ ਨਾਮ ਜਪਣ ਦਾ ਹੁਕਮ ਹੈ, ਸਿਮਰਨ ਕਰਨ ਦਾ ਹੁਕਮ ਹੈ। ਮਾਲਕ ਨੇ ਸਾਨੂੰ ਦੇਹੀ ਸਰੀਰ ਦਿੱਤਾ ਹੈ। ਬੜੇ ਯੁੱਗਾਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਜੀ ਕਾਰਨ ਮਿਲਿਆ ਹੈ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ। ਬੜੇ ਯੁੱਗਾਂ ਬਾਅਦ ਇਹ ਮਨੁੱਖਾ ਸਰੀਰ ਦੇਹੀ ਮਿਲੀ ਹੈ। ਕਾਹਦੇ ਵਾਸਤੇ ਮਿਲੀ ਹੈ? ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਫਰਮਾਨ ਕਰਦੇ ਹਨ, ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਇਹੋ ਹੀ ਵਾਰੀ ਹੈ ਗੋਬਿੰਦ ਨੂੰ ਮਿਲਣ ਦੀ, ਮਾਲਕ ਨੂੰ ਮਿਲਣ ਦੀ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਵਰ ਕਾਮ ਕਹਿੰਦੇ ਸਿਮਰਨ ਤੋਂ ਬਗੈਰ, ਨਾਮ ਤੋਂ ਬਗੈਰ ਤੇਰੇ ਕੰਮ ਕਿਸੇ ਕੰਮ ਵਿੱਚ ਨਹੀਂ ਆਉਣੇ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੂੰ ਮਿਲ ਕੇ ਸਾਧ ਸੰਗਤ ਵਿੱਚ ਕੇਵਲ ਤੂੰ ਨਾਮ ਜਪ, ਸਿਮਰਨ ਕਰ, ਭਗਤੀ ਕਰ। ਅਸੀਂ ਹੁਣ ਕਿਰਤ ਨਾਲ ਇੰਨੇ ਜੁੜ ਗਏ, ਧੰਦਿਆਂ ਨਾਲ ਇੰਨੇ ਜੁੜ ਗਏ, ਮਾਲਕ ਨੂੰ ਭੁੱਲ ਗਏ। ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਫਰਮਾਨ ਕਰਦੇ ਹਨ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਕਿਉਂਕਿ ਅਸੀਂ ਕਿਰਤ ਕਰਮ ਨਾਲ ਇੰਨੇ ਜੁੜ ਗਏ, ਅਸੀਂ ਮਾਲਕ ਨੂੰ ਭੁੱਲ ਗਏ। ਹੁਣ ਮਾਲਕ ਦੇ ਚਰਨਾਂ ਵਿੱਚ ਇਹੋ ਹੀ ਅਰਦਾਸ ਬੇਨਤੀ ਕਰੀਏ ਕਿ ਸਾਨੂੰ ਆਪਣੇ ਚਰਨਾਂ ਨਾਲ ਮੇਲ ਲਵੇ। ਸਾਡਾ ਉਸ ਮਾਲਕ ਦੇ ਨਾਲ ਵਿਛੋੜਾ ਪਿਆ ਹੈ।
ਵਿਛੋੜੇ ਤੇ ਮਿਲਾਪ ਜਿੰਨੀ ਦੇਰ ਨਹੀਂ ਹੁੰਦਾ, ਉਨੀ ਦੇਰ ਸਾਡਾ ਮੇਨ ਮਨੋਰਥ ਪੂਰਾ ਨਹੀਂ ਹੁੰਦਾ। ਅਸੀਂ ਜਿੰਨੀ ਦੇਰ ਤੱਕ ਉਹ ਨਾਮ ਤੱਕ ਨਹੀਂ ਪਹੁੰਚਦੇ, ਕਿਉਂਕਿ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਫਰਮਾਉਂਦੇ ਹਨ, ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ। ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਹਿੰਦੇ ਸਾਰਾ ਜੱਗ ਹੀ ਕਰ ਰਿਹਾ ਹੈ, ਪਰ ਕਾਹਦੇ ਵਾਸਤੇ ਕਰ ਰਿਹਾ ਹੈ? ਆਪਣੇ ਸਵਾਰਥ ਦੇ ਵਾਸਤੇ। ਕਿਸੇ ਨੂੰ ਪੁੱਤ ਚਾਹੀਦਾ, ਕਿਸੇ ਨੂੰ ਦੁੱਧ ਚਾਹੀਦਾ, ਕਿਸੇ ਨੂੰ ਕੋਠੀ ਕਾਰ ਕਾਰੋਬਾਰਾਂ ਵਾਸਤੇ, ਕੋਈ ਦੁੱਖਾਂ ਵਾਸਤੇ ਕਰ ਰਿਹਾ ਹੈ। ਕਹਿੰਦੇ ਉਹ ਬਹੁਤ ਵੱਡਿਆਂ ਭਾਗਾਂ ਵਾਲੇ ਹਨ ਜਿਹੜੇ ਮਾਲਕ ਨੂੰ ਕਹਿੰਦੇ ਨੇ ਮਿਲਣਾ ਹੈ ਪ੍ਰਮਾਤਮਾ ਨੂੰ। ਤੁਧ ਬਿਨ ਹੋਰ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹੋ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਕਹਿੰਦੇ ਉਹ ਵਿਰਲੇ ਨੇ ਇਸ ਜੱਗ ਮੇ ਉਤਮ ਕਾਢੀਏ ਵਿਰਲੇ ਕਈ ਕੇ, ਜਿਹੜੇ ਕਹਿੰਦੇ ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਸਿਰਫ ਤੂੰ ਹੀ ਚਾਹੀਦਾ ਹੈ, ਤੂੰ ਆਪ ਸਾਨੂੰ ਮਿਲ, ਦਰਸ਼ਨ ਦਿਦਾਰੇ ਦੇ, ਤੇਰੇ ਚਰਨ ਕਮਲਾਂ ਦੀ ਸਾਨੂੰ ਪ੍ਰੀਤ ਲੱਗੀ ਰਹੇ। ਜਿਵੇਂ ਆਪਾਂ ਧਰੂ ਭਗਤ ਦੀ ਸਾਖੀ ਕਈ ਵਾਰੀ ਸੁਣੀ ਹੈ, ਜਦੋਂ ਉਸ ਦੀ ਪ੍ਰੀਤ ਮਾਲਕ ਦੇ ਨਾਲ ਪੈ ਗਈ, ਮਾਲਕ ਦੇ ਅੰਦਰੋਂ ਦਰਸ਼ਨ ਹੋ ਗਏ, ਕਹਿੰਦਾ ਮੈਨੂੰ ਰਾਜ ਨਹੀਂ ਚਾਹੀਦਾ। ਭਗਤਾਂ ਨੇ ਵੀ ਕਹਿਤਾ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਤੇ ਤੇਰੇ ਚਰਨ ਕਮਲਾਂ ਦੀ ਪ੍ਰੀਤ ਚਾਹੀਦੀ ਹੈ, ਸਾਨੂੰ ਕੋਈ ਰਾਜ ਨਹੀਂ ਚਾਹੀਦਾ। ਜਦੋਂ ਸਾਡੀ ਉਸ ਮਾਲਕ ਦੇ ਨਾਲ ਪ੍ਰੀਤੀ ਪੈ ਜਾਂਦੀ ਹੈ, ਫਿਰ ਕੁਝ ਵੀ ਚੰਗਾ ਨਹੀਂ ਲੱਗਦਾ, ਸਿਰਫ ਇੱਕੋ ਮਾਲਕ ਦਾ ਨਾਮ ਹੀ ਚੰਗਾ ਲੱਗਦਾ ਹੈ, ਸਿਮਰਨ ਹੀ ਚੰਗਾ ਲੱਗਦਾ ਹੈ। ਜਦੋਂ ਸਾਡੀ ਉਸ ਮਾਲਕ ਦੇ ਨਾਲ ਪ੍ਰੀਤ ਪੈ ਜਾਂਦੀ ਹੈ। ਅਸੀਂ ਹੁਣ ਜਿਸ ਦੇ ਨਾਲ ਪ੍ਰੀਤ ਪਾਉਣੀ ਹੈ ਉਸ ਨੂੰ ਅਸੀਂ ਵੇਖਿਆ ਹੀ ਨਹੀਂ, ਦਰਸ਼ਨ ਨਹੀਂ ਕੀਤੇ ਉਸ ਮਾਲਕ ਦੇ, ਕਿਵੇਂ ਪ੍ਰੀਤ ਪਵੇਗੀ? ਜਿਹੜੀ ਚੀਜ਼ ਅਸੀਂ ਵੇਖੀ ਨਹੀਂ, ਜਿਸ ਨੂੰ ਵੇਖਿਆ ਨਹੀਂ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਫਰਮਾਉਂਦੇ ਹਨ, ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰੂ ਬਿਨ ਘੋਰ ਅੰਧਾਰ। ਕਹਿੰਦੇ ਭਾਵੇਂ ਸੌ ਚੰਦਰਮਾ ਦਾ ਚਾਨਣ ਹੋਏ, ਹਜ਼ਾਰਾਂ ਸੂਰਜਾਂ ਦਾ ਪ੍ਰਕਾਸ਼ ਹੋ ਜਾਵੇ, ਗੁਰੂ ਤੋਂ ਬਗੈਰ ਹਨੇਰਾ ਹੈ, ਗੁਰੂ ਤੋਂ ਬਗੈਰ ਹਨੇਰਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਫਰਮਾਨ ਕਰਦੇ ਹਨ, ਸੋ ਗੁਰ ਕਰੋ ਜੋ ਸੱਚ ਦ੍ਰਿੜਾਏ, ਕਥ ਕਥਾ ਗੁਰ ਸ਼ਬਦ ਮਿਲਾਵੇ।
ਅਸੀਂ ਆਪਣਾ ਤਨ ਤੇ ਮਨ ਧਨ ਗੁਰੂ ਨੂੰ ਅਰਪਣ ਕਰਨਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ, ਸੁਚੇਤ ਹੋ ਕੇ ਵੇਖ ਕੇ ਕਿ ਕਿਹੜਾ ਗੁਰੂ ਕਰੀਏ, ਕਿਉਂਕਿ ਸਾਨੂੰ ਵਾਰ-ਵਾਰ ਮਨੁੱਖਾ ਦੇਹੀ ਨਹੀਂ ਮਿਲਣੀ, ਮਨੁੱਖਾ ਸਰੀਰ ਨਹੀਂ ਮਿਲਣਾ, ਬੜੇ ਯੁੱਗਾਂ ਬਾਅਦ ਮਿਲਿਆ, ਫਿਰਤ ਫਿਰਤ ਬਹੁਤੇ ਯੁੱਗ ਹਾਰਿਓ ਮਾਨਸ ਦੇਹ ਲਈ। ਬਾਬਾ ਕਬੀਰ ਜੀ ਵੀ ਕਹਿ ਰਹੇ ਨੇ, ਐਸੇ ਘਰ ਹਮ ਬਹੁਤ ਵਸਾਏ, ਪਹਿਲਾਂ ਵੀ ਆਏ ਸੀ ਪਰ ਪੂਰਾ ਗੁਰੂ ਨਾ ਮਿਲਣ ਕਰਕੇ ਮਿਲਾਪ ਨਹੀਂ ਹੋਇਆ। ਇਸ ਕਰਕੇ ਕੀ ਪਤਾ ਸਾਡਾ ਅਗਲਾ ਜਨਮ ਕਿੱਥੇ ਹੋ ਜਾਣਾ, ਕਿਹੜੇ ਮੁਲਕ ਵਿੱਚ ਹੋ ਜਾਣਾ, ਫਿਰ ਪੂਰਾ ਗੁਰੂ ਨਾ ਮਿਲੇ। ਇਹੋ ਜਿਹੇ ਵੀ ਦੇਸ਼ ਮੁਲਕ ਹਨ, ਕੰਟਰੀਆਂ ਹਨ ਜਿੱਥੇ ਰੱਬ ਦੀ ਹੋਂਦ ਨੂੰ ਨਹੀਂ ਮੰਨਦੇ, ਨਾਸਤਕ ਲੋਕ ਹਨ। ਇਸ ਕਰਕੇ ਅਸੀਂ ਬੜੇ ਵੱਡਿਆਂ ਭਾਗਾਂ ਵਾਲੇ ਹਾਂ ਕਿ ਸਾਡੀ ਗਵਾਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਰ ਰਹੇ ਹਨ। ਸਾਡੇ ਰਹਿਬਰ, ਸਾਡੇ ਸਭ ਕੁਝ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ। ਦਸਾਂ ਗੁਰੂਆਂ ਦੀ ਆਤਮਿਕ ਜੋਤ ਹੈ, ਚਵਰ ਛਤਰ ਦੇ ਮਾਲਕ ਹਨ। ਇਸ ਕਰਕੇ ਅਸੀਂ ਇਹਨਾਂ ਦੀ ਸ਼ਰਨ ਵਿੱਚ ਆਉਣੇ ਹਾਂ ਗੁਰੂ ਜੀ ਦੀ। ਤੇ ਜਦੋਂ ਗੁਰੂ ਜੀ ਦੀ ਅਸੀਂ ਸ਼ਰਨ ਵਿੱਚ ਆਉਣੇ ਹਾਂ ਤੇ ਗੁਰੂ ਜੀ ਦਾ ਹੁਕਮ ਸੁਣ ਕੇ, ਪੜ੍ਹ ਕੇ ਫਿਰ ਉਹਨੂੰ ਮੰਨਣਾ ਹੁੰਦਾ ਹੈ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਕਿਨਕਾ ਇਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿ ਰਹੇ ਨੇ, ਸੁਣਨ ਵਾਲੇ ਵੀ ਪਵਿੱਤਰ ਨੇ, ਸੁਣਾਉਣ ਵਾਲੇ ਵੀ ਪਵਿੱਤਰ ਨੇ, ਜਿਹੜੇ ਮੰਨੇ ਕੀ ਗਤ ਕਹੀ ਨਾ ਜਾਏ। ਜਿਹੜੇ ਗੁਰੂ ਦੇ ਹੁਕਮ ਨੂੰ ਮੰਨਦੇ ਹਨ, ਉਹਨਾਂ ਦੀ ਜਿਹੜੀ ਕਹਿਣੀ ਕਥਨੀ ਤੋਂ ਬਾਹਰ ਹੋ ਜਾਂਦੀ ਹੈ ਗੱਲ। ਜਾਂ ਜਿਨ੍ਹਾਂ ਦੇ ਅੰਦਰ ਇੱਕ ਹਿਰਦਾ, ਹਿਰਦੇ ਦੇ ਅੰਦਰ ਵਸ ਜਾਂਦਾ ਹੈ, ਕਿਨਕਾ ਮਾਤਰ ਇੱਕ ਨਾਮ ਬੀਜ ਵਸ ਜਾਂਦਾ ਹੈ। ਅਸੀਂ ਇੱਕ ਬੀਜ ਪਾਉਂਦੇ ਹਾਂ, ਬੀਜਦੇ ਹਾਂ ਧਰਤੀ ਦੇ ਵਿੱਚ, ਜਿਵੇਂ ਬੋਹੜ ਦਾ ਕਿੱਡਾ ਵੱਡਾ ਦਰਖਤ ਹੈ, ਅਸੀਂ ਛੋਟਾ ਜਿਹਾ ਬੀਜ ਉਸਦਾ ਹੁੰਦਾ ਹੈ, ਬਰੀਕ ਬਿਲਕੁਲ ਬੀਜ, ਉਹ ਬੀਜ ਪਾਉਂਦੇ ਵੱਡਾ ਬੋਹੜ ਬਣ ਜਾਂਦਾ ਹੈ। ਇਸੇ ਤਰ੍ਹਾਂ ਕਿਨਕਾ ਬੀਜ ਅਸੀਂ ਸਰੀਰ ਰੂਪੀ ਖੇਤ ਵਿੱਚ ਬੀਜਣਾ ਹੈ। ਇਸ ਦਾ ਬੀਜਣ ਦਾ ਵੇਲਾ ਹੁੰਦਾ ਹੈ, ਨਾਮ ਬੀਜ ਦਾ, ਇਸ ਦਾ ਬੀਜਣ ਵੇਲਾ ਹੈ ਅੰਮ੍ਰਿਤ ਵੇਲਾ। ਜਿਵੇਂ ਅਸੀਂ ਹੁਣ ਖੇਤ ਖੇਤੀ ਵਿੱਚ ਬੀਜ ਪਾਉਣਾ ਹੈ ਤਾਂ ਪਹਿਲਾਂ ਬੱਤਰ ਤੇ ਪਾਉਂਦੇ ਹਾਂ। ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ, ਅੰਮ੍ਰਿਤ ਵੇਲੇ ਬੀਜ ਜਿਹੜਾ ਪਾਇਆ ਹੋਇਆ ਪ੍ਰਫੁੱਲਤ ਹੁੰਦਾ ਹੈ। ਤੇ ਅੰਮ੍ਰਿਤ ਵੇਲੇ ਅਸੀਂ ਜਾਗਦੇ ਹੀ ਨਹੀਂ। ਪ੍ਰਭਾਤ ਵੇਲੇ, ਅੰਮ੍ਰਿਤ ਵੇਲੇ ਨੂੰ ਬਹੁਤ ਵੱਡੀ ਮਾਨਤਾ ਦਿੱਤੀ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ।
ਆਪਾਂ ਬਬੀਏ ਦੀ ਗੱਲ ਕੀਤੀ ਹੈ। ਬਬੀਆ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੋਇਆ ਵਰਸੋ ਕਿਰਪਾ ਧਾਰ। ਬਬੀਆ ਅੰਮ੍ਰਿਤ ਵੇਲੇ ਬੋਲਦਾ ਹੈ, ਕਿਉਂ? ਉਹ ਮਾਲਕ ਨੂੰ ਯਾਦ ਕਰਦਾ ਹੈ, ਮਾਲਕਾ ਮੀਂਹ ਪਾ, ਬਾਰਿਸ਼ ਪਾ। ਕਿਉਂਕਿ ਉਹ ਛੱਪੜਾਂ ਤੋਂ, ਟੋਇਆਂ ਤੋਂ, ਜਿੱਥੇ ਪਾਣੀ ਖੜਾ ਹੁੰਦਾ ਹੈ, ਭਾਵੇਂ ਅਸੀਂ ਕਿਸੇ ਬਰਤਨ ਵਿੱਚ ਪਾਣੀ ਰੱਖਿਆ ਹੈ, ਉੱਥੋਂ ਵੀ ਪਾਣੀ ਬਬੀਆ ਨਹੀਂ ਪੀ ਸਕਦਾ। ਕਿਉਂ? ਉਸ ਦੀ ਚੁੰਝ ਵਿੱਚ ਛੇਕ ਹੁੰਦਾ, ਮੋਰਾ ਇੱਕ, ਇਸ ਕਰਕੇ ਪਾਣੀ ਅੰਦਰ ਦੇ ਜਾਂਦਾ ਨਹੀਂ। ਉਹ ਸਵੰਦੀ ਬੂੰਦ ਜਿਹੜੀ ਉੱਪਰੋਂ ਅੰਮ੍ਰਿਤ ਵਰਖਾ ਹੁੰਦੀ ਹੈ, ਜਦੋਂ ਬਾਰਿਸ਼ ਪੈਂਦੀ ਉੱਪਰ ਨੂੰ ਮੂੰਹ ਕਰਦਾ ਹੈ ਤਾਂ ਉਸ ਦੀ ਪਿਆਸ ਬੁਝਦੀ ਹੈ, ਨਾਲੇ ਮਾਲਕ ਦਾ ਸ਼ੁਕਰਾਨਾ ਕਰਦਾ ਹੈ। ਤੇ ਅੰਮ੍ਰਿਤ ਵੇਲੇ ਦੀ ਪੁਕਾਰ ਉਹ ਮਾਲਕ ਦੀ ਸੁਣਦਾ ਹੈ। ਬਬੀਆ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੋਆ ਵਰਸੋ ਕਿਰਪਾ ਧਾਰ। ਮੇਘਾ ਕੌਣ ਹੈ? ਬੱਦਲ। ਕਹਿੰਦੇ ਉਹਨੂੰ ਫਰਮਾਨ ਹੁੰਦਾ ਹੈ ਤਾਂ ਹੀ ਮੀਂਹ ਪਾਉਂਦਾ ਹੈ, ਕਿਉਂਕਿ ਚੰਦਰਮਾ, ਸੂਰਜ, ਹਵਾ, ਪਾਣੀ, ਆਕਾਸ਼, ਜਿੰਨੇ ਵੀ ਤੱਤ ਹਨ ਇਹ ਮਾਲਕ ਦੇ ਹੁਕਮ ਵਿੱਚ ਹਨ। ਸਭ ਕੁਝ ਉਸ ਦੇ ਹੁਕਮ ਵਿੱਚ ਹੈ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਅਸੀਂ ਜੇ ਗੁਰੂ ਦੀ ਸ਼ਰਨ ਵਿੱਚ ਆਏ ਹਾਂ ਵੀ ਉਸ ਦਾ ਹੁਕਮ ਹੈ ਮਾਲਕ ਦਾ, ਉਹ ਸਾਨੂੰ ਆਪ ਲੈ ਕੇ ਆਉਂਦਾ ਸੰਗਤ ਵਿੱਚ। ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਫਰਮਾਉਂਦੇ ਹਨ, ਆਪੇ ਸਤ ਸੰਗ ਬਹਾਲੇ ਆਪੇ ਵਿਦਾ ਕਰਾਵੇ। ਜਿਸ ਤੇ ਖੁਸ਼ ਹੁੰਦਾ ਹੈ ਉਸ ਨੂੰ ਸਤ ਸੰਗ ਵਿੱਚ ਬਿਠਾਉਂਦਾ ਹੈ ਮਾਲਕ। ਅਸੀਂ ਇਹ ਵੀ ਨਹੀਂ ਹਉਮੈ ਕਰਨੀ ਕਿ ਮੈਂ ਗੁਰੂ ਘਰ ਜਾਂਦਾ ਹਾਂ, ਦੂਜਾ ਨਹੀਂ ਜਾਂਦਾ। ਕਿਸੇ ਦੇ ਔਗਣ ਨੋਟ ਨਹੀਂ ਕਰਨੇ। ਜਦੋਂ ਅਸੀਂ ਕਿਸੇ ਦੇ ਔਗਣ ਨੋਟ ਕਰਦੇ ਹਾਂ, ਉਹ ਫਿਰ ਸਾਡੇ ਵਿੱਚ ਔਗਣ ਆ ਜਾਂਦਾ ਹੈ। ਚਲੋ ਠੀਕ ਹੈ, ਉਹਦੇ ਕਰਮਾਂ 'ਚ ਨਹੀਂ ਸਤ ਸੰਗਤ ਨਹੀਂ ਮਿਲੀ, ਮਾਲਕ ਉਹਨਾਂ ਤੇ ਨਹੀਂ ਤਰੁੱਠਿਆ। ਤੇ ਜਿਨ੍ਹਾਂ ਨੂੰ ਸੰਗਤ ਬਖਸ਼ ਕਰਦਾ ਹੈ ਮਾਲਕ, ਉਹ ਬਹੁਤ ਵੱਡੇ ਭਾਗਾਂ ਵਾਲੇ ਹਨ। ਇਸ ਕਰਕੇ ਆਓ ਗੁਰੂ ਦੀ ਸ਼ਰਨ ਵਿੱਚ ਬਹਿ ਕੇ ਨਾਮ ਜਪਣਾ, ਸਿਮਰਨ ਕਰਨਾ ਬਹੁਤ ਵੱਡੇ ਭਾਗ ਹੋਣ ਤਾਂ ਫਿਰ ਹੀ ਜਪਿਆ ਜਾਂਦਾ ਹੈ। ਆਓ ਗੁਰੂ ਜੀ ਦਾ ਆਪਾਂ ਹੁਕਮ ਮੰਨੀਏ, ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬਜਾਏ ਜੀਓ। ਆਓ ਸਾਡੀ ਵੀ ਅੰਮ੍ਰਿਤ ਵੇਲੇ ਦੀ ਪੁਕਾਰ ਉਹ ਮਾਲਕ ਸੁਣੇਗਾ, ਕਿਰਪਾ ਕਰੇਗਾ ਮਾਲਕ। ਸਾਨੂੰ ਉਸਨੇ ਸੰਗਤ ਵਿੱਚ ਬਿਠਾਇਆ ਹੈ, ਆਪੇ ਸਤਸੰਗ ਬਹਾਲੇ ਆਪੇ ਵਿਦਾ ਕਰਾਵੇ। ਆਓ ਅਸੀਂ ਉਸ ਦਾ ਸ਼ੁਕਰਾਨਾ ਕਰੀਏ, ਧੰਨਵਾਦ ਕਰੀਏ ਮਾਲਕ ਦਾ, ਜਿਸ ਦੀ ਕਿਰਪਾ ਦੇ ਨਾਲ ਅਸੀਂ ਗੁਰੂ ਦੀ ਸ਼ਰਨ ਵਿੱਚ ਆਏ ਹਾਂ। ਆਓ ਸਾਰੇ ਨੇਤਰ ਬੰਦ ਕਰਕੇ ਦੋ ਮਿੰਟ ਦੀ ਹਾਜ਼ਰੀ ਭਰੋ, ਮਾਲਕ ਦਾ ਆਪਾਂ ਸਿਮਰਨ ਕਰੀਏ। ਆਓ ਸਾਰੇ ਜਪੋ ਜੀ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।